ਆ ਇਦਾਂ ਦਾ ਸੂਟ ਪੂਰਾ ਫਰੰਟ ਕੱਢਿਆ ਹੋਇਆ, ਦੁਪੱਟਾ ਨਾਲ ਭਾਜੀ, ਨਾ ਛੇ ਸੌ ਨਾ ਸੱਤ ਸੌ।
ਹਾਂਜੀ,
ਸੈੱਟ ਲੋ ਚਾਹੇ ਕੱਲਾ ਕੱਲਾ ਪੀਸ ਲੈ ਜਾਓ ਆ ਕੇ। ਆ ਲੋ ਤਿੰਨ ਸੌ ਪੰਜਾਹ ਰੁਪਏ ਦਾ
ਫੋਟੋ ਵਾਲੇ ਪੀਸ ਜਿਹੜੇ ਇੱਕ ਇੱਕ ਹਜ਼ਾਰ ਦੇ ਬਾਜ਼ਾਰ 'ਚ ਬਾਬੇ ਦੀ ਹੱਟੀ ਦੇ ਸਾਢੇ ਤਿੰਨ ਸੌ ਦਾ ਸੂਟ।
ਡਿਜੀਟਲ ਦੇ ਉੱਪਰ ਵਰਕ ਕੀਤੇ ਹੋਏ ਸੂਟ। ਇਹ ਬਾਜ਼ਾਰਾਂ 'ਚ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਸਟਾਰਟ ਨਹੀਂ ਹੁੰਦੇ, ਤੇ ਆਪਾਂ ਆਪਣੀਆਂ ਭੈਣਾਂ ਨੂੰ ਐਦਾਂ ਦੇ ਡਿਜੀਟਲ ਸੂਟ ਭਾਜੀ ਪੰਜ ਸੌ ਰੁਪਏ ਦਾ ਦੇ ਦੇਣਾ।
ਹਾਂਜੀ
ਐਦਾਂ ਦੇ ਪੀਸ ਡਿਜੀਟਲ, ਆਹ ਦੇਖ ਲਓ ਪੂਰਾ ਸੀਕਵੈਂਸ ਦਾ ਕੰਮ ਬਾਜੂ ਵਰਕ ਨਾਲ।
ਹਾਂਜੀ
ਆਪਾਂ ਆਫਰ ਚਲਾਤੇ ਕਰਵਾ ਚੌਥ ਕਰਕੇ ਹਜ਼ਾਰ ਰੁਪਏ ਦਾ।
ਹਾਂਜੀ। ਆਹ ਸੂਟ ਦਾ ਫਰੰਟ ਦੇਖ ਲਓ, ਰੇਟ ਤੇਰਾਂ ਸੌ।
ਆਹ ਦੇਖੋ ਲਗਜ਼ਰੀ ਪੀਸ ਜਿਹੜੇ ਸ਼ੋਰੂਮਾਂ 'ਚ ਮਿਲਦੇ ਜਾ ਕੇ।
ਹਾਂਜੀ
ਆਹ ਲੋ ਬਾਬੇ ਦੀ ਹੱਟੀ ਤੇ ਭਾਜੀ ਹਜ਼ਾਰ ਰੁਪਏ ਕਰਤਾ। ਪਿਓਰ ਓਰੀਜਨਲ ਖੀਨ ਖਾਬ ਦੇ ਹੈਵੀ ਸੂਟ। ਆਹ ਦੇਖੋ ਪੀਸ ਬਣੇ ਹੋਏ। ਆਹ ਚੱਕੋ ਸੂਟ, ਕੰਮ ਦੇਖੋ ਕੀਤਾ ਫੁੱਲ ਭਾਰੀ ਭਾਜੀ, ਪੱਚੀ ਸੌ ਰੁਪਏ ਦਾ ਸੂਟ ਦਾਂਗੇ।
ਹਾਂਜੀ। ਰੈੱਡ ਸੂਟ ਪੱਚੀ ਸੌ ਚ। ਦੇਖੋ ਜਿੱਥੇ ਮਰਜ਼ੀ ਚਲ ਜਾਓ, ਕਿਸੇ ਨੇ ਤਿੰਨ ਹਜ਼ਾਰ ਮੰਗਣਾ, ਕਿਸੇ ਨੇ ਪੈਂਤੀ ਸੌ, ਬਾਬੇ ਦੀ ਹੱਟੀ ਤੇ ਅਠਾਰਾਂ ਸੌ ਰੁਪਏ ਦਾ ਸੂਟ।
ਆਹ ਦੇਖੋ ਫੁੱਲ ਹੈਵੀ ਪੀਸ ਪਿਓਰ ਗਲਾਸ ਦੇ ਉੱਪਰ ਆ ਇਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ, ਇਹ ਲੋ ਛੇ ਸੌ ਰੁਪਏ ਲੈ ਜਾਓ। ਡਿਜ਼ਾਈਨਿੰਗਾਂ ਦੇਖੋ, ਵੈਰਾਈਟੀਆਂ ਦੇਖੋ ਤੇ ਇਦਾਂ ਦੇ ਧਮਾਕੇ ਭਾਜੀ ਚਾਰ ਸੌ ਪੰਜਾਹ ਰੁਪਏ।
ਹਾਂਜੀ
ਕੰਮ ਦੇਖੋ ਕੀਤਾ ਹੋਇਆ। ਆਹ ਦੇਖੋ ਦੁਪੱਟਾ ਨਾਲ ਕਲਾਸ ਪੀਸ ਭਾਜੀ ਪੰਦਰਾਂ ਸੌ ਸਤਾਰਾਂ ਸੌ ਦਾ, ਅੱਠ ਸੌ ਰੁਪਏ ਦਾ ਦਾਂਗੇ।
ਹਾਂਜੀ।
ਨੇੜੇ ਕਰਕੇ ਦਿਖਾ ਵੀਰੇ, ਵੈਲਵਟ ਦੇ ਉੱਪਰ ਟੋਟਲ ਹੈਂਡ ਦਾ ਕੰਮ, ਪੂਰਾ ਪੈਚ, ਪੂਰਾ ਲੱਦਿਆ ਸੂਟ ਬਰਬਰੀ ਦਾ।
ਟੈਗ ਲੱਗਾ ਹੁੰਦਾ ਇੱਥੇ ਅਠਵੰਜਾ ਸੌ ਪਚਾਨਵੇਂ ਦਾ।
ਆ ਲੋ ਛੱਤੀ ਸੌ ਰੁਪਏ ਲੈ ਜਾਓ। ਇਹ ਚ
ਲਓ ਆਹ ਦੇਖੋ ਤਿੰਨ ਤਿੰਨ ਹਜ਼ਾਰ ਬੱਤੀ ਬੱਤੀ ਸੌ ਦੇ ਸੂਟ ਆ ਜਿਹੜੇ ਤੇਰਾਂ ਤੇਰਾਂ ਸੌ ਚ ਕਰਤੇ ਬਾਬੇ ਦੀ ਹੱਟੀ ਤੇ। ਸੂਟ ਚੈੱਕ ਕਰ ਲਓ, ਸਾਰਾ ਘੇਰਾ ਫਰੰਟ ਡਿਜ਼ਾਈਨਰ ਪੀਸ ਆ। ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਦੇ ਸੂਟ ਬਾਜ਼ਾਰਾਂ 'ਚ, ਇੱਥੇ ਤੁਹਾਨੂੰ ਅਸੀਂ ਦੇਣਾ ਸਿਰਫ ਤੇਰਾਂ ਸੌ ਰੁਪਏ 'ਚ
ਤੇਰਾਂ ਸੌ। ਆ ਭਾਜੀ ਛੇ ਹਜ਼ਾਰ ਪੈਂਹਠ ਸੌ ਰੇਟ ਜੇ, ਆ ਚੱਕੋ ਪੱਚੀ ਸੌ ਦਾ।
ਜੀ। ਦੇਖੋ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਅੱਠ ਅੱਠ ਹਜ਼ਾਰ ਵਾਲੇ, ਸੱਤ ਸੱਤ ਹਜ਼ਾਰ ਵਾਲੇ ਸੂਟ ਪੱਚੀ ਪੱਚੀ ਸੌ ਚ ਕਰਦੇ ਆ, ਪੱਚੀ ਪੱਚੀ ਸੌ ਦੇ ਵਿੱਚ ਪੀਸ ਆ
ਆਹ ਦੇਖੋ ਭਾਜੀ ਤੋਹਫੇ ਪਿਓਰ ਬਰਬਰੀ ਉੱਪਰ ਦੇਖੋ ਹੈਂਡ ਵਰਕ ਗਲੇ ਦੇ ਉੱਪਰ ਮੋਤੀਆਂ ਨਾਲ ਪਰੋਏ।
ਪਚਵੰਜਾ ਸੌ, ਛੇ ਹਜ਼ਾਰ, ਅਠਵੰਜਾ ਸੌ।
ਚੱਕੋ ਤੇਈ ਸੌ ਰੁਪਈਏ।
ਲਓ ਜਿਹੜੇ ਵਿਆਹ ਸ਼ਾਦੀ ਦਾ ਕੱਪੜਾ ਨਾ ਦੇਣ ਲੈਣ ਕਰਨਾ, ਬਾਬੇ ਦੀ ਹੱਟੀ ਤੇ ਆ ਜਾਓ, ਬਾਜ਼ਾਰ ਜਾ ਕੇ ਲੁੱਟਾਂ ਨਾ ਕਰੋ। ਇੱਕ ਇੱਕ ਲੱਖ ਵਾਲਾ ਕੱਪੜਾ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਚ ਲੈ ਜਾਓ। ਆਹ ਦੇਖੋ।
ਆਹ ਦੇਖੋ ਪੀਸ, ਇਹ ਭਾਜੀ ਓਰੀਜਨਲ ਹੈ, ਕਾਪੀਆਂ ਛਾਪੀਆਂ ਨਹੀਂ ਹੈਗੀਆਂ।
ਹਾਂਜੀ,
ਇਹ ਪਿਓਰ ਓਰੀਜਨਲ ਬਨਾਰਸੀ ਖੀਨਗਾ ਵਾਲਾ ਰਾਜਾ ਰਾਣੀ ਹੈ ਦੋ ਹਜ਼ਾਰ।
ਰੇਟ।
ਇਹ ਪਿਓਰ ਡਿਜੀਟਲ ਹੈ, ਕੁਆਲਿਟੀ ਹੈ, ਵਰਕ ਦੇ ਨਾਲ ਹੈ।
ਹਾਂਜੀ
ਆ ਕੋਈ ਪੰਦਰਾਂ ਸੌ ਦੋ ਹਜ਼ਾਰ ਨਹੀਂ, ਪੰਜ ਸੌ।
ਹਾਂ,
ਇੱਧਰ ਦੇਖੋ ਪੰਜ ਸੌ ਰੁਪਏ ਸ਼ਿਮਰ ਦਾ ਸੂਟ ਲਓ ਹੈਂਡ ਵਰਕ ਨਾਲ ਪੰਜ ਸੌ ਚ।
ਆ ਪੰਜ ਸੌ ਚ ਮਜ਼ਾਕ ਤਾਂ ਨਹੀਂ ਕਰਦੇ ਤੁਸੀਂ?
ਉਹ ਪੰਜ ਸੌ ਚ ਦੇ ਰਹੇ ਆ ਭਾਜੀ। ਆਹ ਲਓ ਜਿਹੜੇ ਸ਼ੋਰੂਮਾਂ ਚ ਡੰਮੀਆਂ ਤੇ ਜਾ ਕੇ ਦੋ ਦੋ ਹਜ਼ਾਰ ਹੈ ਨਾ, ਐਦਾਂ ਦੇ ਦੁਪੱਟਿਆਂ ਨਾਲ ਹੈ ਵੀ ਹੈ ਸੱਤ ਸੌ ਰੁਪਈਏ।
ਹਾਂਜੀ। ਹੂੰ ਅੱਛਾ, ਸੱਤ ਸੌ ਦੇ ਵਿੱਚ। ਉਹ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਕੋਈ ਸਤਾਰਾਂ ਅਠਾਰਾਂ ਸੌ ਨਹੀਂ, ਅੱਠ ਸੌ ਦਾ ਸੂਟ।
ਆਹ ਲਓ ਅੱਠ ਸੌ ਰੁਪਏ ਚੁੰਨੀ ਪਿਓਰ ਦੀ। ਆਹ ਦੇਖੋ ਭਾਜੀ ਪੀਸ ਤੋਹਫਾ ਅੱਠ ਸੌ ਰੁਪਏ ਦਾ।
ਹਾਂਜੀ, ਉਹ ਸੂਟ ਇੱਕ ਲੈਣ ਵਾਲੇ ਅੱਠ ਸੌ ਚ।
ਅੱਠ ਸੌ ਚ।
ਆਹ ਦੇਖੋ, ਅੱਠ ਸੌ ਰੁਪਏ ਦੇ ਵਿੱਚ।
ਪਿਓਰ ਵਿਸਕੋਸ।
ਹਾਂਜੀ।
ਇਹ ਬਾਜ਼ਾਰ 'ਚ ਪੱਚੀ ਸੌ ਤੋਂ ਸਟਾਰਟ ਹੁੰਦਾ, ਚੱਕੋ ਤੇਰਾਂ ਸੌ।
ਆਹ ਦੇਖੋ, ਇਹ ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ, ਦੋ ਦੋ ਹਜ਼ਾਰ ਦੇ ਸੂਟ ਆ ਬਾਬੇ ਦੀ ਹੱਟੀ ਤੇ ਅੱਠ ਅੱਠ ਸੌ ਚ। ਚਲੋ ਜੀ, ਅੱਜ ਬਾਬੇ ਦੀ ਹੱਟੀ ਤੇ ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦੇਣੇ ਆ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਆ। ਐਂਡ ਤੱਕ ਦੇਖ ਲਿਓ। ਦੇਖੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ, ਚਾਹੇ ਤੁਸੀਂ ਦੁਕਾਨਦਾਰ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ। ਬਾਬਾ ਜੀ, ਲੋਕਾਂ ਨੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਲੇ ਕੱਪੜਾ ਲੈਣਾ, ਬਾਜ਼ਾਰਾਂ 'ਚ ਹੋ ਰਹੀ ਹੈ ਲੁੱਟ, ਪਰ ਤੁਹਾਡੀ ਇੱਕ ਗੱਲ ਬੜੀ ਮਸ਼ਹੂਰ ਆ, ਜਿਹੜਾ ਬਾਜ਼ਾਰ 'ਚ ਇੱਕ ਲੱਖ ਦਾ ਕੱਪੜਾ ਇੱਥੋਂ ਤੀਹ ਪੈਂਤੀ ਹਜ਼ਾਰ ਚ ਲਾਇਓ, ਸੱਚ ਆ ਇਹ?
ਭਾਜੀ, ਸਾਰਾ ਕੁਝ ਸੱਚ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਆਪਾਂ ਵੱਡਾ ਧਮਾਕਾ ਅੱਜ ਕਰਨ ਜਾ ਰਹੇ ਹਾਂ ਭਾਜੀ। ਆਪਾਂ ਅੱਜ ਕਨਸੈਪਟ ਜਿਹੜਾ ਲੈ ਕੇ ਆਏ ਆ ਨਾ, ਬੜਾ ਹੀ ਸ਼ਾਨਦਾਰ ਲੈ ਕੇ ਆਏ ਆ।
ਹਾਂਜੀ,
ਇੱਕ ਇੱਕ ਸੂਟ ਆਪਾਂ ਅੱਜ ਖੋਲ ਕੇ ਐ ਨਿਗਾਹ ਕਰਾਣੇ ਆ ਤੋਹਫੇ।
ਠੀਕ ਹੈ ਜੀ।
ਮਤਲਬ ਤੁਸੀਂ ਰੇਟਾਂ ਨੂੰ ਸੋਚੋਗੇ ਵੀ ਕੀ ਹੋ ਗਿਆ। ਐਦਾਂ ਦਾ ਸੂਟ ਪੂਰਾ ਫਰੰਟ ਕੱਢਿਆ ਹੋਇਆ, ਦੁਪੱਟਾ ਨਾਲ ਭਾਜੀ।
ਹਾਂਜੀ
ਨਾ ਛੇ ਸੌ ਨਾ ਸੱਤ ਸੌ, ਸੈੱਟ ਲੋ ਚਾਹੇ ਕੱਲਾ ਕੱਲਾ ਪੀਸ ਲੈ ਜਾਓ ਆ ਕੇ।
ਹਾਂਜੀ ਹਾਂਜੀ।
ਇਦਾਂ ਦਾ ਕਲਰ ਚਾਰਟ ਆਊਗਾ, ਇਦਾਂ ਦਾ ਬ੍ਰਾਂਡ ਆਊਗਾ ਤੇ ਵੱਡਾ ਧਮਾਕਾ ਭਾਜੀ। ਆ ਲੋ ਤਿੰਨ ਸੌ ਪੰਜਾਹ ਰੁਪਏ ਦਾ ਸੂਟ, ਤਿੰਨ ਸੌ ਪੰਜਾਹ ਦਾ ਆਪਾਂ ਦੇ ਦੇਣਾ ਭਾਜੀ।
ਆਹ ਸੂਟ ਤਿੰਨ ਸੌ ਪੰਜਾਹ ਦਾ। ਆਹ ਦੇਖੋ, ਫੋਟੋ ਵਾਲੇ ਪੀਸ ਜਿਹੜੇ ਇੱਕ ਇੱਕ ਹਜ਼ਾਰ ਦੇ ਬਾਜ਼ਾਰ 'ਚ ਬਾਬੇ ਦੀ ਹੱਟੀ ਦੇ ਸਾਢੇ ਤਿੰਨ ਸੌ ਦਾ ਸੂਟ। ਰੰਗ ਦੇਖੋ, ਡਿਜ਼ਾਈਨ ਦੇਖੋ, ਘੇਰੇ ਚੈੱਕ ਕਰ ਲਓ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਆਹ ਦੇਖੋ ਭਾਜੀ, ਮੈਂ ਬ੍ਰਾਂਡਡ ਗੰਗਾ ਦੇ ਪੀਸ ਲੈ ਕੇ ਆਇਆ, ਜਿਹਨੂੰ ਕਹਿੰਦਾ ਦੇਸੀ ਘਿਓ ਕੱਪੜਾ। ਆਹ ਦੇਖੋ ਕੱਪੜਾ, ਬ੍ਰਾਂਡ ਕੱਪੜੇ, ਡਿਜੀਟਲ ਦੇ ਉੱਪਰ ਵਰਕ ਕੀਤੇ ਹੋਏ ਸੂਟ।
ਹਾਂਜੀ
ਇਹ ਬਾਜ਼ਾਰਾਂ 'ਚ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਸਟਾਰਟ ਨਹੀਂ ਹੁੰਦੇ ਤੇ ਆਪਾਂ ਆਪਣੀਆਂ ਭੈਣਾਂ ਨੂੰ ਐਦਾਂ ਦੇ ਡਿਜੀਟਲ ਸੂਟ ਭਾਜੀ ਪੰਜ ਸੌ ਰੁਪਏ ਦਾ ਦੇ ਦੇਣਾ ਆ,
ਹਾਂਜੀ। ਆ ਡਿਜੀਟਲ ਸੂਟ ਪੰਜ ਸੌ ਦਾ।
ਪੰਜ ਸੌ ਦਾ। ਇਹਨੂੰ ਵੀ ਛੱਡੋ ਅੱਗੇ।
ਇੱਕ ਗੱਲ ਪਹਿਲਾਂ ਇੱਧਰ ਦੇਖੋ, ਆ ਦੇਖੋ, ਬ੍ਰਾਂਡ ਵੀ ਆਪਣਾ ਆ, ਬਾਬੇ ਦੀ ਹੱਟੀ। ਕੋਈ ਪੰਦਰਾਂ ਸੌ ਨਹੀਂ, ਪੰਜ ਸੌ ਹੀ ਦਵਾਂਗੇ।
ਆਹ ਦੇਖੋ ਭਾਜੀ, ਪੱਚੀ ਪੱਚੀ ਸੌ ਵਾਲੇ ਸੂਟ। ਇਹ ਗੱਲਾਂ ਨਹੀਂ ਕਰਦਾ ਮੈਂ, ਚੈਲੰਜ ਕਰਦਾ ਭਾਜੀ ਆ ਸੂਟਾਂ ਨੂੰ।
ਹਾਂਜੀ
ਐਦਾਂ ਦੇ ਪੀਸ ਕੋਈ ਹੋਲਸੇਲਰ ਕੋਈ ਨਹੀਂ ਬਣਾ ਸਕਦਾ, ਐਦਾਂ ਦੇ ਪੀਸ ਡਿਜੀਟਲ।
ਹਾਂਜੀ
ਆਹ ਦੇਖ ਲਓ, ਪੂਰਾ ਸੀਕਵੈਂਸ ਦਾ ਕੰਮ ਬਾਜੂ ਵਰਕ ਨਾਲ, ਠੀਕ ਹੈ ਜੀ। ਐਦਾਂ ਦੇ ਪੀਸ ਆਣਗੇ, ਐਦਾਂ ਦੇ ਹੈਵੀ ਦੁਪੱਟੇ ਜਿਹੜੇ ਪੱਚੀ ਸੌ ਤਿੰਨ ਹਜ਼ਾਰ ਸਟਾਰਟ ਹੁੰਦੇ ਆ ਭਾਜੀ। ਆਪਾਂ ਆਫਰ ਚਲਾਤੇ ਆ ਕਰਵਾ ਚੌਥ ਕਰਕੇ, ਹਜ਼ਾਰ ਰੁਪਏ ਦਾ ਸੂਟ ਦੇ ਦੇਣਾ ਭਾਜੀ ਆਪਾਂ।
ਹਾਂਜੀ। ਇੱਕ ਹਜ਼ਾਰ ਦਾ ਸੂਟ ਆ। ਆ ਵੀ ਤੁਸੀਂ ਚੈੱਕ ਕਰ ਲਓ, ਕੋਈ ਬਾਈ ਸੌ, ਕੋਈ ਪੱਚੀ ਸੌ, ਬਾਬੇ ਦੀ ਹੱਟੀ ਤੇ ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ।
ਆਹ ਗੱਲਾਂ ਨਹੀਂ, ਚੈਲੰਜ ਆ ਸੂਟਾਂ ਦਾ, ਰੇਟਾਂ ਦਾ। ਆਹ ਡਿਜੀਟਲ ਹੈਂਡ ਵਰਕ ਦੇ ਸੂਟ ਆ, ਦੇਖੋ ਪੀਸ ਬਣੇ ਹੋਏ ਭਾਜੀ, ਪੜਤਾ ਹੀ ਕੱਢਦੇ ਰਹਿ ਜਾਓਗੇ ਤੁਸੀਂ ਇਹਨਾਂ ਸੂਟਾਂ ਦੇ।
ਹਾਂਜੀ
ਇਹ ਰੇਟਾਂ ਦੀਆਂ ਇੰਨੀਆਂ ਗਰੰਟੀਆਂ ਨੇ। ਆਹ ਦੇਖੋ ਪੀਸ, ਐਦਾਂ ਦਾ ਹੈਵੀ ਦੁਪੱਟਾ ਸੀਕਵੈਂਸ ਨਾਲ, ਹਜ਼ਾਰ ਰੁਪਏ ਦਾ ਕਰਤਾ
ਜੀ ਹਾਂਜੀ। ਦੇਖੋ, ਇਹ ਉਹ ਸੂਟ ਆ ਜਿਹੜੇ ਬਾਜ਼ਾਰ 'ਚ ਡੰਮੀਆਂ ਤੇ ਲਾ ਕੇ ਪੱਚੀ ਪੱਚੀ ਸੌ, ਬਾਈ ਬਾਈ ਸੌ, ਪਰ ਬਾਬੇ ਦੀ ਹੱਟੀ ਤੇ ਇੱਕ ਹਜ਼ਾਰ ਰੁਪਏ ਦਾ ਸੂਟ ਦਵਾਂਗੇ।
ਭਾਜੀ। ਆਹ ਦੇਖੋ ਪਿਓਰ ਨੈਚੁਰਲ ਕਰੇਪ ਦਾ ਸੂਟ, ਓਏ ਹੋਏ ਐਦਾਂ ਦੇ ਸੂਟ ਆ ਕੰਮ ਦੇਖ ਲਓ ਕੀਤਾ ਹੋਇਆ।
ਅਠਾਰਾਂ।
ਐਦਾਂ ਦਾ ਭਾਜੀ ਚਨੌਨ ਦਾ ਦੁਪੱਟਾ ਨਾਲ।
ਹਾਂਜੀ।
ਆਹ ਦੇਖੋ ਚੀਜ਼, ਬਾਜ਼ਾਰ 'ਚ ਪੱਚੀ ਸੌ ਤਿੰਨ ਹਜ਼ਾਰ, ਆ ਲਓ ਤੇਰਾਂ ਸੌ ਰੁਪਏ ਦਾ ਸੂਟ।
ਅੱਛਾ, ਤੇਰਾਂ ਸੌ ਦੇ ਵਿੱਚ ਦੇ ਦੇਣਾ ਇਹ ਤੁਸੀਂ।
ਚਨੌਨ ਦੇ ਦੁਪੱਟੇ ਨਾਲ ਤੇਰਾਂ ਸੌ 'ਚ।
ਦੁਪੱਟੇ ਵੀ ਹੈਵੀ ਆ, ਸੂਟ ਦਾ ਫਰੰਟ ਦੇਖ ਲਓ, ਰੇਟ ਤੇਰਾਂ ਸੌ।
ਆਹ ਦੇਖੋ ਲਗਜ਼ਰੀ ਪੀਸ ਜਿਹੜੇ ਸ਼ੋਰੂਮਾਂ 'ਚ ਮਿਲਦੇ ਜਾ ਕੇ।
ਹਾਂਜੀ
ਆ ਲਓ ਬਾਬੇ ਦੀ ਹੱਟੀ ਤੇ ਭਾਜੀ ਹਜ਼ਾਰ ਰੁਪਏ ਕਰਤੇ ਆ।
ਜੀ।
ਠੀਕ ਹੈ ਜੀ। ਤੇ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜੇ ਲੈਣੇ ਆ, ਹੈਵੀ ਸੂਟ ਜਿਹੜੇ ਅੱਠ ਅੱਠ ਦਸ ਦਸ ਹਜ਼ਾਰ ਰੁਪਏ ਨੂੰ ਸੂਟ ਮਿਲਦੇ ਆ ਨਾ, ਆਹ ਪਿਓਰ ਓਰੀਜਨਲ ਖੀਨ ਖਾਬ ਦੇ ਹੈਵੀ ਸੂਟ।
ਹਾਂਜੀ
ਆਹ ਦੇਖੋ ਪੀਸ ਬਣੇ ਹੋਏ। ਆਹ ਚੱਕੋ ਸੂਟ, ਕੰਮ ਦੇਖੋ ਕੀਤਾ ਫੁੱਲ ਭਾਰੀ ਭਾਜੀ।
ਹਾਂਜੀ।
ਪੱਚੀ ਸੌ ਰੁਪਏ ਦਾ ਸੂਟ ਦਾਂਗੇ, ਪੱਚੀ ਸੌ ਦੇ ਰੈੱਡ ਸੂਟ।
ਰੈੱਡ ਸੂਟ ਪੱਚੀ ਸੌ ਚ। ਦੇਖੋ ਬਾਬੇ ਦੀ ਹੱਟੀ ਤੇ ਭਾਵੇਂ ਤੁਸੀਂ ਦੋ ਸੌ ਦਾ ਸੂਟ ਲੈ ਜਾਓ।
ਆਹ ਦੇਖੋ ਭਾਜੀ ਪੀਸ ਸੁਪਰ ਤੋਂ ਵੀ ਉੱਪਰ। ਆਹ ਆ ਗਏ ਸਲਵਾਰ ਦੇ ਪੌਂਚੇ। ਆਹ ਦੇਖੋ ਪਿਓਰ ਗਲਾਸ ਦਾ ਓਰੀਜਨਲ ਕਲਕੱਤੇ ਦਾ ਆਰਟੀਕਲ, ਧਮਾਕੇ ਦਾ ਡਿਜ਼ਾਈਨਿੰਗ ਹਾਂਜੀ।
ਹਾਂਜੀ।
ਨਾਲ ਭਾਜੀ ਆਹ ਦੇਖੋ ਕੰਟਰਾਸਟ ਚ। ਆਹ ਲੋ ਜੀ, ਨਾ ਤਿੰਨ ਹਜ਼ਾਰ ਨਾ ਪੈਂਤੀ ਸੌ, ਫੁੱਲ ਹੈਵੀ ਹੈਂਡ ਵਰਕ ਨਾਲ। ਆਹ ਲੋ ਅਠਾਰਾਂ ਸੌ ਰੁਪਏ ਦਾ ਸੂਟ ਕਰਤਾ ਜੀ।
ਦੇਖੋ ਜਿੱਥੇ ਮਰਜ਼ੀ ਚਲ ਜਾਓ, ਕਿਸੇ ਨੇ ਤਿੰਨ ਹਜ਼ਾਰ ਮੰਗਣਾ, ਕਿਸੇ ਨੇ ਪੈਂਤੀ ਸੌ, ਬਾਬੇ ਦੀ ਹੱਟੀ ਤੇ ਅਠਾਰਾਂ ਸੌ ਰੁਪਏ ਦਾ ਸੂਟ, ਅਠਾਰਾਂ ਸੌ ਰੁਪਏ ਦਾ ਸੂਟ ਦੇਤਾ ਦੇਖੋ।
ਆਹ ਦੇਖੋ ਫੁੱਲ ਹੈਵੀ ਪੀਸ। ਉਹ ਭਾਜੀ ਆਹ ਦੇਖੋ ਕਲਰ, ਵਿਆਹ ਸ਼ਾਦੀਆਂ ਦੇ ਪਾਉਣ ਨੂੰ ਵਧੀਆ ਸੂਟ, ਧਮਾਕੇਦਾਰ ਚੀਜ਼ਾਂ।
ਹਾਂਜੀ ਜੀ।
ਆਹ ਦੇਖੋ ਪੀਸ ਪਿਓਰ ਗਲਾਸ ਦੇ ਉੱਪਰ ਐਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ, ਇਹ ਲੋ ਛੇ ਸੌ ਰੁਪਏ ਲੈ ਜਾਓ ਭਾਜੀ।
ਦੇਖੋ ਨਵਾਂ ਕੱਪੜਾ, ਨਵੇਂ ਡਿਜ਼ਾਈਨ, ਹਰ ਰੋਜ਼ ਨਵੀਂ ਵੈਰਾਈਟੀ ਆ ਰਹੀ ਹੈ ਤੇ ਕੌਡੀਆਂ ਦੇ ਭਾਅ ਕੱਪੜਾ ਸਿਰਫ ਬਾਬੇ ਦੀ ਹੱਟੀ ਦੇ ਸਕਦੀ ਆ।
ਆਹ ਲੋ ਭਾਜੀ ਪੰਜ ਸੌ ਰੁਪਏ 'ਚ ਲੈ ਜਾਓ,
ਅੱਛਾ, ਪੰਜ ਸੌ ਦੇ ਦੇਣਾ ਇਹ।
ਪੰਜ ਸੌ 'ਚ ਹੈਵੀ ਸੂਟ ਦੇਣਾ ਪੰਜ ਸੌ 'ਚ।
ਸੋ ਤੁਸੀਂ ਚੈੱਕ ਕਰੀ ਜਾਓ, ਚੀਜ਼ਾਂ ਟੌਪ ਦੀਆਂ, ਰੇਟ ਪੰਜ ਪੰਜ ਸੌ, ਵੈਰਾਈਟੀ ਹੋਰ ਬਹੁਤ ਆ ਜਾਣੀ ਆ।
ਆਹ ਦੇਖੋ ਭਾਜੀ ਸੂਟ, ਬ੍ਰਾਂਡ ਦੇ ਸੂਟ। ਆਹ ਦੇਖੋ ਇੱਕ ਤੋਂ ਇੱਕ ਕਲਾਸ ਪੀਸ, ਡਿਜ਼ਾਈਨਿੰਗਾਂ ਦੇਖੋ, ਵੈਰਾਈਟੀਆਂ ਦੇਖੋ ਤੇ ਐਦਾਂ ਦੇ ਧਮਾਕੇ ਭਾਜੀ ਚਾਰ ਸੌ ਪੰਜਾਹ ਰੁਪਏ।
ਹਾਂਜੀ। ਸੋ ਤੁਸੀਂ ਚੈੱਕ ਕਰੋ, ਦੇਖੋ ਸੂਟ ਬਾਅਦ ਚ ਖੁੱਲਦਾ, ਪਹਿਲਾਂ ਹੀ ਵਿਕ ਜਾਂਦਾ, ਕਿਉਂਕਿ ਰੇਟ ਘੱਟ ਆ, ਸਾਰਿਆਂ ਨੂੰ ਪਤਾ ਬਈ ਇੱਥੇ ਹਜ਼ਾਰ ਬਾਰਾਂ ਸੌ ਸਾਢੇ ਚਾਰ ਸੌ ਦੇ ਵਿੱਚ।
ਆਹ ਦੇਖੋ ਭਾਜੀ ਪੀਸ ਦੇਖੋ ਤੁਸੀਂ, ਕੰਮ ਦੇਖੋ ਕੀਤਾ ਹੋਇਆ। ਆਹ ਦੇਖੋ ਦੁਪੱਟਾ ਨਾਲ ਕਲਾਸ ਪੀਸ ਭਾਜੀ ਪੰਦਰਾਂ ਸੌ ਸਤਾਰਾਂ ਸੌ ਦਾ, ਅੱਠ ਸੌ ਰੁਪਏ ਦਾ ਦਾਂਗੇ।
ਹਾਂਜੀ, ਇਹ ਅੱਠ ਸੌ ਦੇ ਵਿੱਚ।
ਹਾਂਜੀ
ਆਹ ਦੇਖੋ ਫਰੰਟ ਸਾਰਾ ਚੈੱਕ ਕਰ ਲਓ, ਕਿੰਨਾ ਡਿਜ਼ਾਈਨਰ ਫਰੰਟ ਆ। ਆਹ ਘੇਰਾ ਦੇਖੋ, ਡਿਜ਼ਾਈਨਰ ਦੁਪੱਟਾ, ਕੋਈ ਪੰਦਰਾਂ ਸੌ ਨਹੀਂ, ਕੋਈ ਅਠਾਰਾਂ ਸੌ ਨਹੀਂ, ਅੱਠ ਸੌ ਰੁਪਏ ਦੇ ਦੇਣਾ, ਲੈ ਜਾਓ।
ਭਾਜੀ ਇੱਕ ਤੋਂ ਇੱਕ, ਇਹ ਨਹੀਂ ਕਿ ਆਪਾਂ ਦੋ ਸੌ ਚਾਰ ਸੌ ਰੁਪਏ ਸੂਟਾਂ ਦੀ ਸੇਲ ਲਾਈ ਹੈ। ਆ ਜਿਹੜੇ ਬ੍ਰਾਂਡ ਦੇ ਹੈਵੀ ਸੂਟ ਸ਼ੋਰੂਮਾਂ 'ਚ ਮਿਲਦੇ ਆ, ਉਹ ਵੀ ਬਾਬੇ ਦੀ ਹੱਟੀ ਤੇ ਅਵੇਲੇਬਲ ਆ, ਪਰ ਰੇਟ ਨਹੀਂ ਸ਼ੋਰੂਮਾਂ ਵਾਲਾ, ਰੇਟ ਆ ਬਾਬੇ ਦੀ ਹੱਟੀ ਵਾਲਾ।
ਹਾਂਜੀ,
ਐਦਾਂ ਦਾ ਬਲਾਸਟ ਧਮਾਕਾ। ਆ ਪੀਸ ਦੇਖੋ ਤਾਂ, ਆ ਨੇੜੇ ਕਰਕੇ ਦਿਖਾ ਵੀਰੇ, ਵੈਲਵਟ ਦੇ ਉੱਪਰ ਟੋਟਲ ਹੈਂਡ ਦਾ ਕੰਮ, ਪੂਰਾ ਪੈਚ, ਪੂਰਾ ਲੱਦਿਆ ਸੂਟ ਬਰਬਰੀ ਦਾ।
ਟੈਗ ਲੱਗਾ ਹੁੰਦਾ ਇੱਥੇ ਅਠਵੰਜਾ ਸੌ ਪਚਾਨਵੇਂ ਦਾ।
ਆ ਲੋ ਛੱਤੀ ਸੌ ਰੁਪਏ ਲੈ ਜਾਓ,
ਲਓ ਆਹ ਵੀ ਤੁਸੀਂ ਚੈੱਕ ਕਰ ਲਓ, ਕੋਈ ਅਠਵੰਜਾ ਸੌ ਨਹੀਂ, ਕੋਈ ਪਚਵੰਜਾ ਸੌ ਨਹੀਂ, ਸੈਂਤੀ ਅਠੱਤੀ ਸੌ ਦੇ ਵਿੱਚ। ਆਹ ਦੇਖੋ ਇਦਾਂ ਦੇ ਪੀਸ ਵੀ ਤੁਹਾਨੂੰ ਦੇ ਦੇਣੇ ਆ।
ਪਿਓਰ ਓਰੀਜਨਲ ਧਮਾਕੇ ਦਾ ਡਿਜ਼ਾਈਨਿੰਗ ਲੱਗੇ ਆ ਪਿਓਰ ਓਰੀਜਨਲ ਗਲਾਸ ਦੇ ਉੱਪਰ, ਉਹ ਵੀ ਡਿਜੀਟਲ।
ਹਾਂਜੀ,
ਆ ਜਿਹੜੇ ਮੈਂ ਸੂਟ ਦਿਖਾਉਣ ਜਾ ਰਿਹਾ ਨਾ ਭਾਜੀ, ਤਿੰਨ ਹਜ਼ਾਰ ਪੈਂਤੀ ਸੌ ਤੋਂ ਸਟਾਰਟ ਹੁੰਦੇ ਆ ਐਦਾਂ ਦੇ ਓਰੀਜਨਲ ਬ੍ਰਾਂਡ ਦੇ ਪੀਸ। ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ ਤੋਹਫੇ।
ਤੁਸੀਂ ਪੱਚੀ ਸੌ ਚ ਦੇ ਦੋਗੇ ਤੁਸੀਂ?
ਆ ਭਾਜੀ ਆਪਾਂ ਆਫਰ ਚਲਾਤਾ ਆ, ਐਤਵਾਰ ਤੱਕ ਦੇਣਾ ਆ। ਕਦ ਤੱਕ? ਐਤਵਾਰ ਤੱਕ। ਆ ਚੱਕੋ ਪੀਸ, ਲੁੱਕ ਦੇਖੋ ਬਣੀ ਹੋਈ ਭਾਜੀ। ਚੈਲੰਜ ਆ ਰੇਟ ਦਾ ਤੇਰਾਂ ਸੌ ਰੁਪਏ।
ਆਹ ਸੂਟ ਤੇਰਾਂ ਸੌ ਦੇ ਦੋਗੇ?
ਆ ਦੇਖੋ ਪੀਸ ਇੱਕ ਤੋਂ ਇੱਕ ਆ ਗਏ ਜੀ ਇਹ ਚ।
ਆਹ ਦੇਖੋ, ਤਿੰਨ ਤਿੰਨ ਹਜ਼ਾਰ, ਬੱਤੀ ਬੱਤੀ ਸੌ ਦੇ ਸੂਟ ਆ ਜਿਹੜੇ ਤੇਰਾਂ ਤੇਰਾਂ ਸੌ ਚ ਕਰਤੇ ਬਾਬੇ ਦੀ ਹੱਟੀ ਤੇ।
ਆਹ ਦੇਖੋ ਪੀਸ,
ਦੇਖੋ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਵੱਡੇ ਧਮਾਕੇ ਹੋਣੇ ਆ। ਆ ਤੇਰਾਂ ਤੇਰਾਂ ਸੌ ਚ ਸੂਟ,
ਆਹ ਦੇਖੋ, ਆ ਬ੍ਰਾਂਡ ਆ ਬ੍ਰਾਂਡ,
ਰੰਗ ਵੀ ਬਹੁਤ ਆ,
ਇੱਕ ਇੱਕ ਕਲਰ, ਇੱਕ ਇੱਕ ਸੂਟ ਤੋਹਫਾ।
ਲੈ ਜਾਓ, ਇਹ ਨਹੀਂ ਮੁੜ ਕੇ ਮਿਲਣੇ।
ਆਹ ਦੇਖ ਲਓ,
ਤੇਰਾਂ ਤੇਰਾਂ ਸੌ ਦੇ ਵਿੱਚ ਦੇਤੇ ਜੀ, ਤੇਰਾਂ ਤੇਰਾਂ ਸੌ ਦੇ ਵਿੱਚ।
ਓਏ ਹੋਏ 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 ਹੋਏ, ਆਹ ਸੂਟ ਦੇਖੋ, ਇਹਨਾਂ ਦੇ ਕਲਰ ਚਾਰਟ ਦੇਖੋ ਭਾਜੀ। ਪਿਓਰ ਚੀਜ਼ਾਂ, ਦੇਸੀ ਘਿਓ, ਪਿਓਰ ਓਰੀਜਨਲ ਗਲਾਸ ਦੇ ਉੱਪਰ ਡਿਜੀਟਲ ਹੈਂਡ ਵਰਕ। ਆ ਵੀ ਭਾਜੀ ਪੱਚੀ ਸੌ ਨਹੀਂ ਦੇਣਾ ਆਪਾਂ, ਤਿੰਨ ਹਜ਼ਾਰ ਨਹੀਂ ਦੇਣਾ, ਆ ਵੀ ਤੇਰਾਂ ਸੌ ਦਾ ਦੇਣਾ।
ਸੋ ਹੁਣ ਤੁਸੀਂ ਆਹ ਦੇਖੋ, ਸੂਟ ਚੈੱਕ ਕਰ ਲਓ, ਸਾਰਾ ਘੇਰਾ ਫਰੰਟ ਡਿਜ਼ਾਈਨਰ ਪੀਸ ਆ।
ਆਹ ਦੇਖ ਲਓ
ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਸੂਟ ਬਾਜ਼ਾਰਾਂ 'ਚ, ਇੱਥੇ ਤੁਹਾਨੂੰ ਅਸੀਂ ਦੇਣਾ ਸਿਰਫ ਤੇਰਾਂ ਸੌ ਰੁਪਏ 'ਚ।
ਤੇਰਾਂ ਸੌ।
ਤੇਰਾਂ ਸੌ ਰੁਪਏ ਦੇ ਵਿੱਚ ਸੂਟ ਦੇ ਦੇਣਾ, ਲੈ ਜਾਓ, ਮੁੜ ਕੇ ਮਿਲਣਾ ਹੀ ਨਹੀਂ।
ਆਹ ਦੇਖੋ ਭਾਜੀ, ਕਲਰ ਚਾਰਟ ਦੇਖੋ, ਪਿਓਰ ਦੀਆਂ ਚੀਜ਼ਾਂ ਪਿਓਰ।
ਹਾਂਜੀ,
ਆਹ ਦੇਖੋ ਸੂਟ, ਓਏ ਹੋਏ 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 ਹੋਏ, ਕਿਆ ਗੱਲਬਾਤ ਹੈ ਤੱਕੜ ਸਾਹਿਬ, ਧਮਾਕੇ ਹੈਂ।
ਡਿਜ਼ਾਈਨ, ਮੈਂ ਕਿਹਾ ਡਿਜ਼ਾਈਨ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ।
ਆਹ ਦੇਖੋ ਤੇਰਾਂ ਤੇਰਾਂ ਸੌ ਕਰਤਾ।
ਆਹ ਦੇਖੋ, ਬਾਬੇ ਦੀ ਹੱਟੀ ਨੇ ਬਾਬੇ ਨਾਨਕ ਦੀਆਂ ਤੇਰਾਂ ਹੀ ਤੇਰਾਂ ਕਰਤੀਆਂ। ਕੋਈ ਤਿੰਨ ਤਿੰਨ ਹਜ਼ਾਰ ਦਾ, ਕੋਈ ਪੈਂਤੀ ਸੌ ਦਾ, ਪਰ ਇੱਥੋਂ ਤੇਰਾਂ ਤੇਰਾਂ ਸੌ ਚ ਲੈ ਜਾਓ।
ਆਹ ਦੇਖੋ ਪੀਸ ਪਿਓਰ ਡਿਜੀਟਲ ਕਰੇਪ ਦਾ, ਮੋਤੀਆਂ ਨਾਲ ਪਰੋਇਆ ਹੋਇਆ ਪਰਲ ਵਰਕ।
ਹਾਂਜੀ
ਆ ਭਾਜੀ ਛੇ ਹਜ਼ਾਰ ਪੈਂਹਠ ਸੌ ਰੇਟ ਜੇ, ਆ ਚੱਕੋ ਪੱਚੀ ਸੌ ਦਾ।
ਜੀ, ਦੇਖੋ ਪੱਚੀ ਸੌ ਦਾ ਸੂਟ। ਆਹ ਦੇਖੋ ਦੁਪੱਟਾ ਦੇਖੋ, ਫੋਰ ਸਾਈਡ ਮੋਤੀਆਂ ਦੇ ਨਾਲ ਪਰੋਇਆ ਪਿਆ। ਆ ਵੀ ਤੁਸੀਂ ਦੇਖੋ ਗਲੇ
ਆਹ ਦੇਖੋ ਭਾਜੀ ਪਿਓਰ ਦੇ ਤੋਹਫੇ ਛੇ ਛੇ ਅੱਠ ਅੱਠ ਹਜ਼ਾਰ ਪਚਾਸੀ ਪਚਾਸੀ ਸੌ ਵਾਲੇ, ਆ ਚੱਕੋ ਪੱਚੀ ਪੱਚੀ ਸੌ ਰੁਪਏ।
ਪਚਾ ਪੱਚੀ ਪੱਚੀ ਸੌ ਚ।
ਆ ਸੇਲ ਲੱਗੀ ਹੈ ਬਾਬੇ ਤੇ ਭਾਜੀ, ਦਾਜਬਰੀ ਸਪੈਸ਼ਲ ਧਮਾਕਾ।
ਦੇਖੋ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਅੱਠ ਅੱਠ ਹਜ਼ਾਰ ਵਾਲੇ, ਸੱਤ ਸੱਤ ਹਜ਼ਾਰ ਵਾਲੇ ਸੂਟ ਪੱਚੀ ਪੱਚੀ ਸੌ ਚ ਕਰਦੇ ਆ, ਪੱਚੀ ਪੱਚੀ ਸੌ ਦੇ ਵਿੱਚ।
ਆਹ ਦੇਖੋ ਭਾਜੀ ਤੋਹਫੇ, ਇੱਕ ਤੋਂ ਇੱਕ ਸੂਟ, ਇਹਨੂੰ ਕਹਿੰਦੇ ਧਮਾਕੇ ਜਲਵੇ। ਆਹ ਦੇਖੋ ਸੂਟ, ਓਏ ਹੋਏ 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 ਹੋਏ, ਆਹ ਦੇਖੋ ਕਮਾਲ ਹੀ ਕਰਤਾ।
ਆਹ ਤਾਂ ਬਈ ਬੜਾ, ਇਹ ਤਾਂ ਚੱਕਣ ਵਾਲਾ ਪੀਸ ਆ।
ਪਿਓਰ ਬਰਬਰੀ ਉੱਪਰ ਦੇਖੋ ਹੈਂਡ ਵਰਕ, ਗਲੇ ਦੇ ਉੱਪਰ ਮੋਤੀਆਂ ਨਾਲ ਪਰੋਏ।
ਪਚਵੰਜਾ ਸੌ, ਛੇ ਹਜ਼ਾਰ, ਅਠਵੰਜਾ ਸੌ।
ਚੱਕੋ ਤੇਈ ਸੌ ਰੁਪਈਏ।
ਲਓ, ਆ ਵੀ ਤੁਹਾਨੂੰ ਤੇਈ ਸੌ ਹੀ ਦੇਤਾ। ਆ ਕੁੜੀਆਂ ਚਿੜੀਆਂ ਵਾਲੇ ਪੀਸ ਹੈ ਜੀ। ਆ ਦੇਖੋ, ਇਹ ਬਰਬਰੀ ਦੇ ਸੂਟ ਤੁਸੀਂ ਪੰਜ ਪੰਜ ਛੇ ਛੇ ਹਜ਼ਾਰ ਸ਼ੋਰੂਮ 'ਚ ਕਰਦੇ ਆ, ਬਾਬੇ ਦੀ ਹੱਟੀ ਤੇ ਤੇਈ ਸੌ ਰੁਪਏ ਦਾ ਦੇਣਾ।
ਆਹ ਦੇਖੋ ਪੀਸ ਭਾਜੀ, ਕੰਮ ਦੇਖੋ ਕੀਤਾ ਹੋਇਆ ਡਿਜੀਟਲ ਦੇ ਉੱਪਰ ਹੈਂਡ ਵਰਕ ਪੂਰਾ ਲੱਦਿਆ ਹੋਇਆ ਸੂਟ, ਸਲਵਾਰ ਦੇ ਪੌਂਚੇ ਕਰੇਬ ਦੇ ਉੱਪਰ ਨੈਚੁਰਲ 'ਚ ਵਰਕ ਕੀਤੇ ਹੋਏ ਦੁਪੱਟਾ ਨਾਲ।
ਭਾਜੀ ਪੰਤਾਲੀ ਸੌ ਨਹੀਂ, ਉੱਨੀ ਸੌ ਕਰਤਾ ਜੇ।
ਇਹ ਉੱਨੀ ਸੌ ਚ।
ਉੱਨੀ ਸੌ ਚ ਐਦਾਂ ਦੇ ਕਲਰ ਆਣਗੇ, ਐਦਾਂ ਦੇ ਧਮਾਕੇ ਆਣਗੇ, ਐਦਾਂ ਦੇ ਸੋਹਣੇ ਸੋਹਣੇ ਕਲਰ।
ਦੇਖੋ ਰੰਗ ਦਾ ਰੰਗ ਤਾਂ ਹੈਗੇ ਬੜੇ ਸੋਹਣੇ ਆ, ਰੇਟ ਉੱਨੀ ਸੌ ਆ।
ਤੁਸੀਂ ਲੈਣਾ ਵਿਆਹ ਸ਼ਾਦੀਆਂ ਲਈ ਕੱਪੜਾ ਵਧੀਆ ਤੋਂ ਵਧੀਆ, ਤੁਸੀਂ ਦਾਜਬਰੀ ਬਣਾਉਣਾ ਚਾਹੁੰਦੇ ਹੋ, ਮੈਂ ਚੈਲੰਜ ਨਾਲ ਕਹਿਣਾ ਤੁਸੀਂ ਦੋ ਲੱਖ ਨਾ ਲਾਓ, ਤੀਹ ਤੋਂ ਪੈਂਤੀ ਹਜ਼ਾਰ ਲਾਓ, ਪਰ ਬਾਬੇ ਦੀ ਹੱਟੀ ਤੋਂ ਐਦਾਂ ਦੇ ਪੀਸਾ ਦੇਖੋ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਤੁਸੀਂ ਭੈਣ ਦੇ ਸੱਤ ਸੂਟ ਵਧੀਆ ਬਣਾਉਣੇ ਆ, ਗਿਆਰਾਂ ਬਣਾਉਣੇ ਆ, ਇੱਕੀ ਬਣਾਉਣੇ ਆ, ਐਦਾਂ ਦੇ ਬਣਾਉਣੇ ਆ ਜਿਹੜੇ ਬਾਜ਼ਾਰਾਂ 'ਚ ਬਾਰਾਂ ਬਾਰਾਂ ਹਜ਼ਾਰ ਹੈ ਨਾ ਭਾਜੀ, ਇੱਥੇ ਛੱਤੀ ਸੌ ਦੇ।
ਜੀ। ਆਹ ਹੈਂਡ ਵਰਕ ਤੁਸੀਂ ਦੇਖੋ, ਕਾਰੀਗਰ ਦੀਆਂ ਕਹਿੰਦੇ ਅੱਖਾਂ ਰਹਿ ਗਈਆਂ, ਐਨਕ ਲੱਗ ਗਈ ਵਿਚਾਰੇ ਦੇ, ਪਰ ਰੇਟ ਇਹਦਾ ਕੋਈ ਪਚਾਸੀ ਸੌ ਦਸ ਹਜ਼ਾਰ ਨਹੀਂ, ਇਹਦਾ ਫ੍ਰੀ ਦੇ ਭਾਅ ਆ, ਫ੍ਰੀ ਦੇ ਭਾਅ।
ਆਹ ਦੇਖੋ ਛੱਤੀ ਸੌ ਰੁਪਏ 'ਚ ਸੂਟ।
ਤੇ ਆਹ ਵੀ ਚੱਕੋ ਜੀ, ਤੁਸੀਂ ਡਿਜ਼ਾਈਨਰ ਪੀਸ ਲੈਣਾ, ਇਹਦਾ ਰੇਟ ਹੈਗਾ ਸਿਰਫ ਉੱਨੀ ਸੌ ਰੁਪਏ। ਉੱਨੀ ਸੌ ਰੁਪਏ 'ਚ ਦੇ ਦੇਣਾ ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਵਾਲਾ ਸੂਟ।
ਆਹ ਦੇਖੋ ਪੀਸ, ਆਹ ਲੋ ਜੀ, ਓਏ ਹੋਏ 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 ਭਾਜੀ ਤੋਹਫੇ ਧਮਾਕੇ।
ਹਾਂਜੀ ਕਰਤੇ।
ਆਹ ਦੇਖੋ ਡਿਜੀਟਲ ਦੇ ਨਾਲ ਹੈਂਡ ਵਰਕ ਤੇਰਾਂ ਸੌ ਰੁਪਏ ਭਾਜੀ, ਤੇਰਾਂ ਸੌ ਚ।
ਦੇਖੋ ਬਾਬੇ ਦੀਆਂ ਤੇਰਾਂ ਹੀ ਤੇਰਾਂ ਕਰਤੀਆਂ ਅੱਜ।
ਆਹ ਦੇਖੋ, ਮੈਂ ਕਹਿੰਦਾ ਆਹ ਦੇਖੋ ਪੀਸ, ਐਵੇਂ ਨਹੀਂ ਓਏ ਹੋਏ ਹੁੰਦੀ ਕੋਈ ਗੱਲ ਤਾਂ ਹੁੰਦੀ ਹੈ।
ਲੈ ਜੋ ਲੈ ਰਾਜਾ ਰਾਣੀ
ਆਹ ਲੋ, ਇਹ ਭਾਜੀ ਓਰੀਜਨਲ ਹੈ, ਕਾਪੀਆਂ ਛਾਪੀਆਂ ਨਹੀਂ ਹੈਗੀਆਂ, ਇਹ ਪਿਓਰ ਓਰੀਜਨਲ ਬਨਾਰਸੀ ਖੀਨਗਾ ਵਾਲਾ ਰਾਜਾ ਰਾਣੀ ਹੈ।
ਲਓ। ਹਾਂਜੀ ਰੇਟ
ਦੋ ਹਜ਼ਾਰ
ਰਾਜਾ ਰਾਣੀ ਦੋ ਹਜ਼ਾਰ ਦਾ ਹੀ ਮਿਲ ਜਾਂਦਾ।
ਮਿਲ ਜਾਂਦਾ ਜੀ।
ਓਰੀਜਨਲ ਪੀਸ ਹੋਵੇ, ਡਿਜ਼ਾਈਨ ਪੂਰੇ ਹੋਣ, ਦੁਪੱਟਾ ਟੌਪ ਦਾ ਹੋਵੇ, ਪੰਤਾਲੀ ਸੌ ਬਾਜ਼ਾਰ ਦਾ ਰੇਟ ਬਾਬੇ ਦੀ ਹੱਟੀ ਤੇ ਸਿਰਫ ਦੋ ਹਜ਼ਾਰ ਰੁਪਏ ਦਾ।
ਉਹ ਭਾਜੀ ਆ ਪੀਸ ਦੇਖੋ ਤੁਸੀਂ, ਤੋਹਫੇ ਦੇਖੋ, ਆਹ ਦੇਖੋ ਸੂਟ ਭਾਜੀ ਰਾਜਾ ਰਾਣੀ, ਤੇ ਆ ਵੀ ਦੇਖੋ ਫਿਰ ਇੱਕ ਨਵਾਂ ਧਮਾਕਾ ਹੈਂਡ ਵਰਕ ਦੇ ਨਾਲ, ਜਲਵੇ ਤੋਹਫੇ।
ਹਾਂਜੀ
ਆਹ ਦੇਖੋ, ਓਏ ਹੋਏ ਹੋਏ ਹੋਏ, ਹਜ਼ਾਰ ਰੁਪਏ ਕਰਤੇ ਆਪਾਂ, ਹਜ਼ਾਰ ਰੁਪਏ।
ਦੇਖੋ ਬਾਬੇ ਦੀ ਹੱਟੀ ਦੇ ਘਰੋਂ ਬੀਬੀਆਂ ਗੁੱਸੇ ਹੋ ਕੇ ਆਉਂਦੀਆਂ ਨੇ ਤੇ ਹੱਸ ਹੱਸ ਕੇ ਜਾਂਦੀਆਂ ਕਰਕੇ ਰੇਟ ਇੰਨੇ ਘੱਟ ਕਰਤੇ ਹਜ਼ਾਰ ਰੁਪਏ 'ਚ।
ਇਹ ਘਰੋਂ ਗੁੱਸੇ ਹੋ ਕੇ ਕਿਉਂ ਆਉਂਦੀਆਂ?
ਪਤਾ ਨਹੀਂ ਕਿਉਂ ਕਹਿੰਦੇ ਬਾਬੇ ਦੇ ਜਾਓ, ਨਾਲੇ ਸੂਟ ਲਿਆਓ ਤੇ ਨਾਲੇ ਖੁਸ਼ ਹੋ ਜਾਓ।
ਆਹ ਦੇਖੋ, ਆਹ ਦੇਖੋ ਪੀਸ ਭਾਜੀ, ਆਹ ਪੀਸ ਦਿਖਾ ਰਿਹਾ ਨਾ ਜਿਹੜਾ ਮੈਂ, ਇਹ ਪਿਓਰ ਡਿਜੀਟਲ ਹੈ, ਕੁਆਲਿਟੀ ਆ, ਵਰਕ ਦੇ ਨਾਲ ਹੈ।
ਹਾਂਜੀ
ਆ ਕੋਈ ਪੰਦਰਾਂ ਸੌ ਦੋ ਹਜ਼ਾਰ ਨਹੀਂ, ਪੰਜ ਸੌ,
ਹਾਂ, ਆ ਪੰਜ ਸੌ ਦਾ ਸੂਟ ਆ।
ਆ ਪੰਜ ਸੌ ਦਾ ਸੂਟ ਦੇ ਰਿਹਾ ਬਾਬੇ ਦੀ ਹੱਟੀ ਦਾ, ਓਪਨ ਚੈਲੰਜ।
ਲੈ ਆਹ ਦੇਖੋ ਤਾਂ ਪੰਜ ਪੰਜ ਸੌ ਦੇ ਵਿੱਚ ਇਦਾਂ ਦੇ ਡਿਜ਼ਾਈਨਰ ਸੂਟ ਦੇਣੇ ਹੀ ਕਿਸੇ ਨੇ ਨਹੀਂ। ਇਹਦਾ ਚੱਕ ਲਓ, ਮੁੜ ਕੇ ਨਹੀਂ ਮਿਲਣਾ ਬਈ,
ਮੈਂ ਕਿਹਾ ਤੁਸੀਂ ਆ ਸੂਟ ਦੇਖੋ ਪਿਓਰ ਕਰੇਬ, ਆਏ ਹਾਏ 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 ਹਾਏ, ਓਏ ਹੋਏ, ਆਹ ਦੇਖੋ ਕਲਕੱਤਾ ਆ ਗਿਆ, ਕਲਕੱਤਾ, ਜਲੰਧਰ ਚ ਕਲਕੱਤਾ।
ਕਲਕੱਤੇ ਜਾਣ ਦੀ ਲੋੜ ਹੀ ਨਹੀਂ ਪੈਣੀ।
ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ, ਮੈਂ ਕਹਿੰਦਾ ਓਏ ਹੋਏ ਹੋਏ ਹੋਏ, ਇਹ ਆਹ ਦੇਖੋ ਦੁਪੱਟਾ ਫੋਰ ਸਾਈਡ ਕੰਮ ਕੀਤਾ ਹੋਇਆ, ਇਹ ਪਚਵੰਜਾ ਸੌ ਛੇ ਹਜ਼ਾਰ ਕਲਕੱਤਾ ਹੋਲਸੇਲ ਆ।
ਹਾਂਜੀ ਹਾਂਜੀ
ਆ ਲੋ ਚੱਕੋ ਬੱਤੀ ਸੌ ਦਾ,
ਲਓ ਤਾਂ ਹੁਣ ਕਹਿੰਦੇ ਕਲਕੱਤੇ ਜਾਣ ਦੀ ਲੋੜ ਹੀ ਨਹੀਂ ਪੈਣੀ, ਬਾਬੇ ਦੀ ਹੱਟੀ ਦੇ ਕਲਕੱਤੇ ਵਾਲੇ ਸੂਟ ਆ ਗਏ ਪਚਵੰਜਾ ਪਚਵੰਜਾ ਸੌ ਵਾਲੇ ਕਰਤੇ ਸਿਰਫ ਬੱਤੀ ਸੌ ਰੁਪਏ ਚ ਲੈ ਜਾਓ।
ਬੱਤੀ ਸੌ ਰੁਪਏ। ਆਹ ਦੇਖੋ,
ਵਿਆਹਾਂ ਪਾਰਟੀਆਂ ਵਾਲੇ ਪੀਸ ਆ ਇਹ।
ਆ ਇੱਧਰ ਦੇਖੋ, ਪੰਜ ਸੌ ਰੁਪਏ ਸ਼ਿਮਰ ਦਾ ਸੂਟ ਲਓ ਹੈਂਡ ਵਰਕ ਨਾਲ ਪੰਜ ਸੌ ਚ।
ਆ ਪੰਜ ਸੌ ਚ ਮਜ਼ਾਕ ਤਾਂ ਨਹੀਂ ਕਰਦੇ ਤੁਸੀਂ?
ਉਹ ਪੰਜ ਸੌ ਚ ਦੇ ਰਹੇ ਆ ਭਾਜੀ। ਆ ਲਓ,
ਆ ਲਓ ਤਾਂ ਇਹ ਉਹੀ ਸੂਟ ਆ ਜਿਹੜੇ ਤੁਸੀਂ ਪੰਦਰਾਂ ਪੰਦਰਾਂ ਸੌ ਦੇ ਲੈਂਦੇ ਹੋ, ਬਾਬੇ ਦੀ ਹੱਟੀ ਤੇ ਪੰਜ ਪੰਜ ਸੌ ਚ।
ਆ ਲਓ, ਪੰਜ ਪੰਜ ਸੌ ਚ ਕਰਤੇ। ਜਿਹੜੇ ਸ਼ੋਰੂਮਾਂ 'ਚ ਡੰਮੀਆਂ ਤੇ ਜਾ ਕੇ ਦੋ ਦੋ ਹਜ਼ਾਰ ਹੈ ਨਾ, ਐਦਾਂ ਦੇ ਦੁਪੱਟਿਆਂ ਨਾਲ ਹੈ ਵੀ ਹੈ ਸੱਤ ਸੌ ਰੁਪਏ।
ਹਾਂਜੀ ਹੂੰ ਅੱਛਾ ਸੱਤ ਸੌ ਦੇ ਵਿੱਚ ਆ ਲਓ, ਇਹ ਵੀ ਤੁਸੀਂ ਚੈੱਕ ਕਰ ਲਓ, ਦੋ ਦੋ ਹਜ਼ਾਰ ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ ਸੱਤ ਸੌ ਰੁਪਏ ਦਾ ਡਿਜ਼ਾਈਨਰ ਪੀਸ ਦੇ ਦੇਣਾ ਆਪਾਂ।
ਚੀਜ਼ ਦੇਖੋ ਬਣੀ ਹੋਈ। ਆ ਜਲਵੇ ਦੇਖੋ ਸੂਟਾਂ ਦੇ, ਓਏ ਹੋਏ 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 ਹੋਏ।
ਉਹ ਜਿੱਥੋਂ ਮਰਜ਼ੀ ਲੈ ਲਓ, ਸੋਲਾਂ ਸਤਾਰਾਂ ਅਠਾਰਾਂ ਸੌ ਦਾ ਸੂਟ ਇਹ ਅੱਠ ਸੌ ਚ।
ਆ ਚੱਕੋ ਅੱਠ ਸੌ ਰੁਪਏ ਦਾ।
ਆਹ ਦੇਖੋ ਬਈ, ਸੂਟਾਂ ਪਿੱਛੇ ਲਾਣਾ ਨਹੀਂ, ਸੱਟ ਸੂਟ ਨਾ ਲਵਾ ਲਿਓ, ਸੂਟ ਬਹੁਤ ਆ, ਇਕੱਲੇ ਇਕੱਲੇ ਨੂੰ ਦੇ ਕੇ ਭੇਜਾਂਗੇ।
ਤੋਹਫੇ ਆ ਤੋਹਫੇ ਐਦਾਂ ਦੇ ਪਿਓਰ ਬਰਬਰੀ ਚ।
ਆ ਵੀ ਅੱਠ ਸੌ ਰੁਪਏ ਚ। ਉਹ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਕੋਈ ਸਤਾਰਾਂ ਅਠਾਰਾਂ ਸੌ ਨਹੀਂ, ਅੱਠ ਸੌ ਦਾ ਸੂਟ।
ਆ ਲਓ ਅੱਠ ਸੌ ਰੁਪਏ ਚੁੰਨੀ ਪਿਓਰ ਦੀ, ਅੱਠ ਸੌ ਦਾ ਸੂਟ। ਐਦਾਂ ਦਾ ਵੱਡਾ ਬੈਨੀਫਿਟ ਕਿਤੇ ਨਹੀਂ ਮਿਲਣਾ। ਉਹ ਘੇਰਾ ਦੇਖੋ, ਘੇਰਾ, ਸੂਟ ਦੀ ਲੁੱਕ ਦੇਖੋ, ਅੱਠ ਸੌ ਰੁਪਏ
ਦੇਖੋ ਸੂਟ ਦਾ ਖੁੱਲਣ ਨਹੀਂ ਦਿੰਦੇ, ਕਹਿੰਦੇ ਫੜਾ ਦਿਓ ਭਾਈ ਸਾਨੂੰ ਸਾਰੇ।
ਭਾਜੀ। ਪੀਸ ਨਾਲੋਂ ਨਾਲ ਲਾਈਵ ਐਦਾਂ ਦੇ ਸੂਟ, ਐਦਾਂ ਦਾ ਸੂਟ।
ਆ ਲਓ, ਆ ਵੀ ਦੇ ਦਿਓ, ਅੱਠ ਸੌ ਰੁਪਏ ਦਾ ਸੂਟ ਆ ਆਹ, ਜਿਹੜੇ ਦੋ ਦੋ ਹਜ਼ਾਰ ਬਾਜ਼ਾਰ 'ਚ।
ਆਹ ਦੇਖੋ ਪੀਸ ਭਾਜੀ, ਕਮਾਲ ਕੀਤੀ ਵੀ ਰੇਟਾਂ ਨੇ, ਧਮਾਕੇ ਪਾਤੇ ਬਰੈਡੀ ਨੇ। ਐਦਾਂ ਦੇ ਸੂਟ, ਹਾਏ ਓਏ ਘੇਰਾ ਦੇਖੋ, ਅੱਠ ਸੌ ਰੁਪਏ ਚ ਕਰਤਾ ਜੀ।
ਹਾਂਜੀ ਹਾਂਜੀ ਲਓ ਤਾਂ ਜਾਨ ਨਿਕਲਦੀ ਜਾਨ ਆ, ਸੂਟ ਦਿੰਦੇ ਨਹੀਂ ਪਰ ਦੇ ਦੇਣਾ ਅੱਠ ਸੌ 'ਚ।
ਆਹ ਦੇਖੋ ਪੀਸ, ਜਿਹਨੂੰ ਕਹੀਏ ਤੋਹਫਾ, ਇੱਧਰ ਸੱਤ ਸੌ ਰੁਪਏ ਕਰਤਾ ਜੀ।
ਲੈ ਹੋਰ ਰੇਟ ਘਟ ਗਿਆ, ਸੱਤ ਸੌ 'ਚ ਕਰਤਾ ਸੂਟ।
ਆਹ ਦੇਖੋ ਪੀਸ ਭਾਜੀ, ਇੱਕ ਇੱਕ ਸੂਟ ਕਮਾਲ। ਆਹ ਦੇਖੋ, ਐਦਾਂ ਦਾ ਦੁਪੱਟਾ ਹੋਊਗਾ ਨਾਲ ਪਿਓਰ ਰੋਮਨ ਦੇ ਉੱਪਰ ਸੱਤ ਸੌ ਚ।
ਦੇਖੋ ਮੁੱਕ ਦੀ ਗੱਲ ਇਹ ਆ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ ਦੋ ਦੋ ਹਜ਼ਾਰ ਵਾਲੇ ਵੀ ਸੱਤ ਸੱਤ ਸੌ 'ਚ।
ਆਹ ਦੇਖੋ ਪੀਸ, ਇੱਕ ਇੱਕ ਸੂਟ ਭਾਜੀ ਕਾਰੀਗਰੀ ਕੀਤੀ ਹੋਈ ਹੈ। ਤੇ ਆ ਦੇਖੋ,
ਮਤਲਬ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਪਟਾਕੇ।
ਮੈਂ ਕਿਹਾ ਭਾਜੀ ਪਟਾਕਿਆਂ ਨਹੀਂ ਧਮਾਕੇ ਆ, ਹੁਣ ਤਾਂ ਪਟਾਕੇ ਨਹੀਂ ਧਮਾਕੇ ਆ। ਦੇਖੋ ਸੱਤ ਸੌ ਰੁਪਏ ਦਾ ਸੂਟ ਦੇ ਦੇਣਾ ਭਾਜੀ।
ਲਓ ਤਾਂ ਕਿਸੇ ਨੇ ਦੇਣਾ ਹੀ ਨਹੀਂ, ਇਹ ਹੋਲਸੇਲ ਰੇਟਾਂ ਤੇ ਵੀ ਕੋਈ ਦੇ ਨਹੀਂ ਸਕਦਾ, ਜੋ ਬਾਬੇ ਦੀ ਹੱਟੀ ਤੇ ਤੁਹਾਨੂੰ ਸੱਤ ਸੱਤ ਸੌ ਦੇਈ ਜਾਂਦੇ ਆ, ਰੰਗ ਡਿਜ਼ਾਈਨ ਵਾਧੂ।
ਆਹ ਪੀਸ ਦੇਖੋ ਜਰਾ ਭਾਜੀ, ਇਹਦਾ ਦੁਪੱਟਾ ਦੇਖੋ ਤੁਸੀਂ, ਆਹ ਦੇਖੋ ਦੁਪੱਟਾ ਨਾਲ, ਇਹ ਵੀ ਸੱਤ ਸੌ ਰੁਪਏ ਦਾ।
ਹਾਂਜੀ ਜੀ ਇਹ ਵੀ ਸੱਤ ਸੌ ਚ।
ਆਹ ਦੇਖੋ ਭਾਜੀ ਪੀਸ, ਤੋਹਫਾ ਅੱਠ ਸੌ ਰੁਪਏ ਦਾ, ਅੱਠ ਸੌ ਚ।
ਹਾਂਜੀ ਉਹ ਸੂਟ ਇੱਕ ਲੈਣ ਵਾਲੇ ਅੱਠ ਸੌ ਚ। ਆਹ ਦੇਖੋ ਅੱਠ ਸੌ ਰੁਪਏ ਦੇ ਵਿੱਚ। ਸੋ ਮੁੱਕ ਦੀ ਗੱਲ ਹੈ, ਕੋਈ ਦੋ ਹਜ਼ਾਰ ਨਹੀਂ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਅੱਠ ਅੱਠ ਸੌ ਚ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਚੀਜ਼ਾਂ ਅੱਠ ਸੌ ਚ
ਆਹ ਤਾਂ ਬਾਬਾ ਜੀ ਸਾਰਾ ਹੀ ਖੋਲ ਦਿਓ ਮਾਲ, ਮੈਂ ਕਹਿੰਦਾ ਕੋਈ ਬਾਚੇ ਨਹੀਂ, ਚੱਕੀ ਜਾਂਦੇ ਸਾਰੇ ਅੱਠ ਅੱਠ ਸੌ ਚ।
ਭਾਜੀ, ਨਾਲੋਂ ਨਾਲ ਹੀ ਦੇ ਰਹੇ ਆਪਾਂ। ਆਹ ਦੇਖੋ ਤੋਹਫਾ, ਓਏ ਹੋਏ ਹੋਏ, ਸੱਤ ਸੌ ਰੁਪਏ ਚ ਸੂਟ ਕਰਤਾ।
ਲਓ ਹੋਰ ਰੇਟ ਘਟ ਗਿਆ, ਆਹ ਦੇਖੋ ਸੱਤ ਸੌ।
ਆਹ ਲੋ ਚੱਕੋ ਸੱਤ ਸੌ ਰੁਪਏ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਨਾ ਦੇਣ ਲੈਣ ਕਰਨਾ, ਬਾਬੇ ਦੀ ਹੱਟੀ ਤੇ ਆ ਜਾਓ, ਬਾਜ਼ਾਰ ਜਾ ਕੇ ਲੁੱਟਾਂ ਨਾ ਕਰਾਓ। ਇੱਕ ਇੱਕ ਲੱਖ ਵਾਲਾ ਕੱਪੜਾ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਚ ਲੈ ਜਾਓ। ਆਹ ਦੇਖੋ
ਆਹ ਦੇਖੋ ਪੀਸ, ਭਾਜੀ ਪਿਓਰ ਵਿਸਕੋਜ਼ ਹੈ, ਪਿਓਰ ਵਿਸਕੋਜ਼।
ਹਾਂਜੀ,
ਇਹ ਬਾਜ਼ਾਰ 'ਚ ਪੱਚੀ ਸੌ ਤੋਂ ਸਟਾਰਟ ਹੁੰਦਾ, ਚੱਕੋ ਤੇਰਾਂ ਸੌ।
ਲਓ ਤੇਰਾਂ ਸੌ ਚ ਦੇਖੋ।
ਐ ਲੋ ਰੰਗ ਦੇਖੋ ਤੁਸੀਂ, ਤੋਹਫੇ।
ਅੱਜ ਦਾ ਬਾਬੇ ਨਾਨਕ ਦੀਆਂ ਤੇਰਾਂ ਤੇਰਾਂ ਬਾਬੇ ਦੀ ਹੱਟੀ ਤੇ ਹੋ ਗਈਆਂ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਵੀ ਤੇਰਾਂ ਤੇਰਾਂ ਸੌ ਚ ਕਰਤੇ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਬ੍ਰਾਂਡਡ ਪੀਸ, ਬਾਜੂ ਤੇ ਵੀ ਭਾਜੀ ਵਰਕ, ਘੇਰੇ ਤੇ ਵਰਕ, ਦੁਪੱਟੇ ਫੁੱਲ ਪਿਓਰ ਕਢਾਈ।
ਕਲਰ ਵੀ ਸੋਹਣਾ। ਹਾਂਜੀ, ਲਓ ਆ ਵੀ ਅੱਠ ਸੌ ਰੁਪਏ ਚ ਲੈ ਜਾਓ।
ਇਹ ਵੀ ਅੱਠ ਸੌ ਕਰਤਾ ਹੈ ਜਿਹੜਾ ਬਾਜ਼ਾਰ 'ਚ ਅਠਾਰਾਂ ਪਚਾਨਵੇਂ, ਉੱਨੀ ਪਚਾਨਵੇਂ, ਆਹ ਦੇਖੋ ਅੱਠ ਸੌ ਰੁਪਏ ਦਾ ਕਰਤਾ ਆ।
ਹਾਂਜੀ, ਤੁਸੀਂ ਹੁਣ ਚੈੱਕ ਕਰ ਲਓ। ਆ ਦਿਖਾ ਦੇ ਇੱਕ ਸੂਟ ਦਿਖਾ ਦੇ ਮੈਂ ਦਿੰਨੇ ਤੁਹਾਨੂੰ। ਆਹ ਦੇਖੋ, ਇਹ ਅਠਾਰਾਂ ਅਠਾਰਾਂ ਸੌ, ਉੱਨੀ ਉੱਨੀ ਸੌ, ਦੋ ਦੋ ਹਜ਼ਾਰ ਦੇ ਸੂਟ ਆ ਬਾਬੇ ਦੀ ਹੱਟੀ ਤੇ ਅੱਠ ਅੱਠ ਸੌ ਚ ਚਾਰ ਦਿਨ ਦੇਣੇ ਆ
ਉਹ ਭਾਜੀ ਪਿਓਰ ਬਰਬਰੀ ਦੇ ਰਹੇ ਆ ਅੱਠ ਅੱਠ ਸੌ ਰੁਪਏ 'ਚ, ਪਿਓਰ ਬਰਬਰੀ ਹੈਂਡ ਵਰਕ ਨਾਲ।
ਜੀ।
ਦੇਖੋ ਚੀਜ਼ਾਂ ਇੱਕ ਤੋਂ ਇੱਕ ਹੈ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ, ਹੋਟਲ ਸੰਗਮ ਦੇ ਨਾਲ। ਆਜੋ, ਕਰ ਰਹੇ ਅਸੀਂ ਤੁਹਾਡਾ ਇੰਤਜ਼ਾਰ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਵੇਚਣ ਲਈ ਲੈਣਾ, ਵਿਆਹ ਸ਼ਾਦੀ ਲੈਣਾ ਕੱਪੜਾ, ਇੱਕ ਤੋਂ ਇੱਕ ਸਸਤਾ ਤੋਂ ਸਸਤਾ ਮਿਲੇਗਾ ਬਾਬੇ ਰੇਟ ਤੇ। ਸਤਿ ਸ੍ਰੀ ਅਕਾਲ।
ਇਹ ਪੰਜਾਬ ਦੀ ਪਹਿਲੀ ਹੱਟੀ ਆ ਜਿਹਦੇ ਸਾਰਿਆਂ ਦੇ ਫਾਇਦੇ। ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਤਾਂ ਵੀ ਆ ਜਾਓ, ਰੀਸੇਲਰੋਂ, ਦੁਕਾਨਦਾਰੋਂ, ਵਿਆਹ ਸ਼ਾਦੀ ਦਾ ਕੱਪੜਾ ਤਾਂ ਵੀ ਆ ਜਾਓ, ਵੱਡੇ ਫਾਇਦੇ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਕੌਡੀਆਂ ਦੇ ਭਾਅ ਕੱਪੜਾ ਦਵਾਂਗੇ। ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.